ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਾਣਾ ਦੋ ਤਿੰਨ ਜਗ੍ਹਾ, ਤੁਹਾਨੂੰ ਵੀ ਚੱਲ ਦਿਖਾਉਂਦੇ ਨਾਲ। ਅੱਜ Amritsar Airport ਤੇ ਆਏ ਸੀ, ਫਿਰ ਆਰਟਿਸਟ ਬਾਹਰ ਚੱਲਿਆ ਅੱਜ, ਉਹਨੂੰ ਇੱਥੇ ਛੱਡਣ ਆਏ ਸੀ। ਡਿਪਾਰਚਰ ਆ, ਡਿਪਾਰਚਰ ਤੋਂ ਇੱਥੇ ਆਉਣਾ ਅੰਦਰ। ਆਰਟਿਸਟ ਨੂੰ ਏਅਰਪੋਰਟ ਤੇ ਛੱਡ ਕੇ ਤਾਂ ਜਾ ਰਹੇ ਹਾਂ।
ਨਹੀਂ, ਅਸੀਂ ਚੱਲ ਗਏ ਨਾ
ਤੇ
ਅਸੀਂ ਆਖਿਆ ਚੱਲ ਘੰਟਾ ਉੱਧਰ ਜਾਂਦੇ, ਜਹਾਜ਼ ਵੇਖਣੇ, ਜਹਾਜ਼ ਦੋ ਲੱਗੇ ਤੇ ਵੇਖ ਆਏ ਆ ਨਿਆਣੇ।
ਤੇ ਉੱਥੇ ਗੁਰਦੁਆਰਾ ਸਾਹਿਬ ਜਿਹੜਾ ਏਅਰਪੋਰਟ ਤੇ ਤੁਹਾਨੂੰ ਪਤਾ।
ਸੀਰਤ ਕਹਿੰਦੀ ਜੇ ਜਹਾਜ਼ 'ਚ ਬਹੇਗਾ ਤਾਂ ਮੈਨੂੰ ਵੀਡੀਓ ਪਾਵੀਂ ਜਹਾਜ਼ ਤੇ ਬੈਠੇ ਦੇ ਵਿੱਚ।
ਉਹ ਕੀ ਉੱਥੇ ਫੋਨ ਨਹੀਂ ਨਾ ਜਾਣਾ।
ਬਣਾ ਕੇ ਪਾ ਦੀ ਚੰਗਾ, ਇਹਨੂੰ ਮੈਂ ਵੇਖਣਾ ਕਿੱਦਾਂ ਚੱਲਦਾ ਜਹਾਜ਼। ਜੇ ਕੋਈ ਚੱਲੂ ਤੇ ਬਣਾ ਦੇ। ਆ ਕਰ ਲੈ ਚਾਚੂ ਵਾਲਾ।
ਥੋੜੇ ਰਿਸ਼ਤੇਦਾਰ ਹੋਰ ਉਹਨਾਂ ਦੇ ਘਰ ਵੀ ਜਾਣਾ।
ਕਰ ਗਾਣਾ, ਹੈਲੋ ਕਰ।
ਤੇ ਇਹ ਬਾਰੀ ਪਹਿਲਾਂ ਕਰਨ। ਮਜੀਠਾ ਰੋਡ ਤੇ ਚੜ੍ਹ ਗਿਆ ਆ, ਉਸ ਸਾਹਮਣੇ ਸਾਈਨ ਬੋਰਡ ਦਿਖ ਰਿਹਾ ਹੋਣਾ ਤੁਹਾਨੂੰ। ਅੱਜ D mart ਮਾਲ ਆਏ ਸੀ ਅੰਮ੍ਰਿਤਸਰ। ਇੱਥੇ ਰਿਸ਼ਤੇਦਾਰ ਸੀ, ਉਹਨੂੰ ਏਅਰਪੋਰਟ ਸਟਾਪ ਕੀਤਾ ਤੇ ਉੱਥੋਂ ਐ ਨੂੰ ਆ ਗਏ ਆ। ਗਰਮੀ ਵਾਲੀ ਸੀ ਅੱਜ, ਪਹਿਲਾਂ ਤਾਂ ਬਾਰਿਸ਼ ਹੋ ਗਈ ਸਵੇਰੇ। ਮਿਲਦੇ ਹਾਂ ਅੰਦਰ ਦੇ ਮਾਲ ਚੱਲ ਕੇ। ਇਹ ਨਵਾਂ ਖੁੱਲ੍ਹਾ ਸ਼ਾਪਸ ਨੇ ਇੱਥੇ, ਵਿਜ਼ਿਟ ਕਰਿਓ।
ਹੈਂ? 212 ਦਾ ਰੀਅਲ ਪਾਵਰ ਗ੍ਰੇਟਿੰਗ ਹੈ ਨਾ।
ਫਰੂਟ ਮਾਲ ਚ ਸ਼ਾਪਿੰਗ ਕਰਕੇ ਆ ਗਏ ਆ। ਆ ਗੱਡੀ 'ਚ ਬਹਿ ਗਏ ਆ ਤੇ ਆ ਡੀ ਮਾਲ ਹੈਗਾ ਆਪਣਾ, ਹੈਗਾ ਇਹ ਡੀ ਮਾਲ ਮਾਰਟ। ਤੇ ਹੁਣ ਚੱਲੇ ਆ ਘਰਾਂ ਵਾਪਸ ਤੇ ਮਿਲਦੇ ਆ ਤੁਹਾਨੂੰ ਰਸਤੇ 'ਚ ਜਾਂਦੇ ਜਾਂਦੇ ਜੇ ਕੁਛ ਰੁਕੇ ਤੇ। ਅੱਜ 001 ਤੇ ਆਏ, ਇੱਥੇ ਨਾ ਬਰਗਰ ਖਾਏ ਸੀ ਦੋ, ਤੇ ਹੁਣ ਨਾ ਬਟਾਲੇ ਆਏ, ਜਿਹੜਾ ਹੈਗਾ ਵਾ ਵੈਟਨਰੀ ਹਸਪੀਟਲ ਦੇ ਮੋਹਰਲੇ ਬੰਨੇ ਆ। ਇਹਨਾਂ ਦਾ ਮੈਨਿਊ ਆ, ਦੂਸਰੀ ਸਾਈਡ ਵੀ ਦਿਖਾ ਦਿੰਦੇ ਆ। ਹੋਰ ਵੀ ਕਸਟਮਰ ਆਏ ਆ ਖਾਣ, ਵਧੀਆ ਵਾ, ਮਾੜੀ ਚੀਜ਼ ਨਹੀਂ ਦਿੰਦੇ, ਵਧੀਆ ਚੀਜ਼ ਖਵਾਉਂਦੇ ਆ। ਵੇਖੋ ਭਾਲੂ ਆ, ਵਰਾਇਟੀਜ਼ ਮਿਲਦੀਆਂ ਨੇ ਇੱਥੇ। ਆ ਗਿਆ ਵਾ।
ਮੇਰਾ।
ਅੱਜ ਆਏ ਸੀ 001 ਤੇ, ਤੇ ਮੈਂ ਕਿਹਾ ਚਲੋ ਕੁਛ ਖਾ ਲਈਏ, ਖਾ ਕੇ ਤੇ ਚੱਲਦੇ ਆਂ। ਕਰਾਏ ਤੇ ਇਸ ਤੋਂ ਬਾਅਦ ਦਿੱਤਾ ਵਾ ਸੈਂਡਵਿਚ ਦਾ ਆਰਡਰ। ਅੱਜ ਆ ਸ਼ੌਪ ਰਸਤੇ 'ਚ ਆਉਂਦੇ ਸੀ ਤੇ ਲੱਗੇ ਸੀ ਸਮੋਸੇ ਖਾਣ। ਤੇ ਭੁੱਖ ਲੱਗੀ ਸੀ, ਮੈਂ ਚਲੋ ਕੁਛ ਖਾ ਲਈਏ। ਤੇ ਆ ਵੇਖ ਓਏ। ਤੇ ਅੱਜ ਸਵੇਰ ਸਵੇਰ ਦਾ ਟਾਈਮ ਸੀ, ਹੋਰ ਕੁਛ ਨਹੀਂ ਮਿਲਿਆ, ਸਮੋਸੇ ਹੀ। ਭੁੱਖ ਲੱਗੀ, ਮੈਂ ਚਲੋ ਘੁੰਮ ਗਏ ਸੀ ਕਿਤੇ ਤੇ ਉੱਥੋਂ ਸਵੇਰੇ ਸਵੇਰੇ ਨਿਕਲੇ। ਹੁਣ ਦੁਪਹਿਰ ਹੋ ਗਈ, 1 ਦਾ ਟਾਈਮ ਆ, 1 ਵੱਜ ਗਿਆ ਵਾ। ਤੇ ਮੈਂ ਚਲੋ ਭੁੱਖ ਲੱਗੀ, ਕੁਛ ਖਾ ਲਈਏ। ਤੇ ਨਾਲ ਵਾਲੇ ਕਹਿੰਦੇ ਸੀ ਸਮੋਸੇ ਖਾਣੇ, ਮੈਂ ਚਲੋ ਸਮੋਸੇ ਖਾ ਕੇ ਤੇ ਫਿਰ ਚੱਲਦੇ ਆਂ ਘਰਾਂ ਨੂੰ। ਹੈਂ। ਕੰਮ ਤੇ ਨਹੀਂ ਗਾ ਹੋਇਆ ਜਿਹੜੇ ਗਏ। ਆਹ ਕੂਲਰ ਦੀ ਆਵਾਜ਼ ਕਿੱਦਾਂ ਹਵਾ ਆਉਂਦੀ। ਤੇ ਆਹ ਇੱਧਰ ਆਲੂ ਤਿਆਰ ਕਰ ਰਹੇ ਆ ਹੋਰ ਟਿੱਕੀਆਂ ਵਗੈਰਾ ਵਾਸਤੇ। ਤੇ ਆ ਗਏ, ਖਾਣ ਡੇ ਆ। ਤੇ ਭੁੱਖ ਬਹੁਤ ਲੱਗੀ, 1 ਵਜੇ ਦਾ ਟਾਈਮ ਸੀ ਦੁਪਹਿਰ ਦਾ, ਘਰੋਂ ਨਿਕਲੇ ਸੀ ਸਵੇਰ ਦੇ, ਤੇ ਮੈਂ ਚਲੋ ਕੁਛ ਖਾ ਲਈਏ। ਤੇ ਚਲੋ ਹੁਣ ਖਾ ਕੇ ਤੇ ਤੁਹਾਨੂੰ ਮਿਲਦੇ ਆਂ। ਕੰਮ ਆਏ ਸੀ। ਹੁਣ 1 ਵੱਜ ਗਿਆ ਦੁਪਹਿਰ ਦਾ, ਤੇ ਮਜ਼ਾ ਆਇਆ, ਭੁੱਖ ਲੱਗੀ। ਆਹ ਸੁੱਕੀ ਪਈ ਸੀ ਆਪਣੀ ਜੀਰੀ, ਇਹ ਬਾਸਮਤੀ ਆ। ਤੇ ਇੰਨਾ ਮੀਂਹ ਪਿਆ, ਦੇਖ ਲਓ ਪਾਣੀ ਹੋ ਗਿਆ। ਇੱਕ ਬੰਨੇ ਸੁੱਕੇ, ਦੂਜੇ ਬੰਨੇ ਡੁੱਬੀ ਜਾਂਦਾ। ਇੱਕ ਜੀਰੀਆਂ ਵੀ ਨਿਸਰਨ ਡਈਆਂ ਹੁਣ। ਤੇ ਚੱਲ ਜਿਹੜੇ ਤਾਂ ਖਰਾਬ ਹੋਏ ਆ, ਉਹ ਤਾਂ ਵੱਢ ਲੈਣ ਦੇ। ਅੱਜ ਵੀ ਕਿਤੇ ਗਏ ਸੀ ਦੋ ਤਿੰਨ ਜਗ੍ਹਾ ਤੇ, ਤੇ ਉੱਥੋਂ ਵਾਪਸ ਆਏ ਹੁਣ। ਸ਼ਾਮ ਦਾ ਟਾਈਮ ਹੋ ਗਿਆ, ਅਜੇ ਵੀ ਪੈਣ ਡਈ ਆ, ਦੇਖ ਲਓ। ਤੇ ਤੇ ਆਹ ਖੜ੍ਹੀ ਆ, ਇੰਨੀ ਕੁ ਚਿਕੜੀ ਜਿਹੀ ਹੋ ਗਈ ਆ। ਤੇ ਕੀ ਕਹਿੰਦੇ ਉਹਨੂੰ, ਉਹ ਕੰਮ ਕਰਨ ਨੂੰ ਵੀ ਜੀਅ ਜਿਹਾ ਨਹੀਂ ਕਰਦਾ, ਸਾਰੇ ਬੰਨੇ ਚਿੱਕੜ ਚਿੱਕੜ ਜਿਹਾ, ਗਿੱਲਾ ਹੀ ਗਿੱਲਾ। ਹੈਂ, ਇੱਕ ਆਪਾਂ ਬੇਨਤੀ ਕਰਨੀ ਵੀਰੇ, ਬੰਨਾਂ ਵਾਲਿਆਂ ਨੂੰ ਮਿੱਟੀ ਦੀ ਲੋੜ ਆ, ਜ਼ਰੂਰ ਪਹੁੰਚਾਓ ਵਿਚਾਰਿਆਂ ਨੂੰ, ਕਿਉਂਕਿ ਚਲੋ ਜਿਹੜੇ ਹੁਣ ਤੁਹਾਡੀਆਂ ਤਾਂ ਫਸਲਾਂ ਜਿਨ੍ਹਾਂ ਦੀਆਂ ਸੇਫ ਨੇ ਨਾ, ਤੇ ਉਹਨਾਂ ਦਾ ਵੀ ਸਾਥ ਦਿਓ ਤੇ ਅਗਲਿਆਂ ਦਾ ਵੀ ਵੇਖੋ। ਹੁਣ ਇੱਕ ਆਪਾਂ ਪੰਛੀ ਲੈਂਦੇ ਹਾਂ ਤੇ ਉਹ ਵੀ ਆਪਣੇ ਪਰਿਵਾਰ ਦੇ ਲਈ, ਉਹ ਆਪਣੇ ਬੱਚਿਆਂ ਲਈ ਕਰਦਾ, ਤੇ ਹੁਣ ਇੱਥੇ ਪਰਿਵਾਰਾਂ ਲਈ, ਆਪਣੇ ਲਈ ਸਾਰੇ ਉਹ ਜਿਹੜੇ ਵੀ ਕਮਾਉਣ ਵਾਲੇ ਉਹਨਾਂ ਕਰਨਾ ਹੈ ਨਾ, ਜਿਨ੍ਹਾਂ ਨੇ ਜ਼ਿਮੀਂਦਾਰਾਂ ਨੇ। ਸਮਝਦੇ ਤੁਸੀਂ ਸਾਰੇ ਸਿਆਣੇ ਕਿ ਉਹਨਾਂ ਦੇ ਵੀ ਜਿਹੜੇ ਮੇਨ ਹੁੰਦਾ ਪਰਿਵਾਰ ਦਾ ਬੰਦਾ, ਉਹਦੇ ਵੱਲ ਦੂਜੇ ਦੇਖਦੇ ਪਰਿਵਾਰ ਵਾਲੇ ਕਿ ਕਮਾ ਕੇ ਲਿਆਊਗਾ ਤੇ ਸਾਨੂੰ ਵੀ ਕੁਛ ਦਊਗਾ ਖਾਣ ਵਾਸਤੇ, ਤੇ ਉਹਦੇ ਤੋਂ ਸਿਰੋਂ ਉਹਦਾ ਰੋਟੀ ਪਾਣੀ ਚੱਲਣਾ ਹੈ ਨਾ ਘਰ। ਤੇ ਸੋ that ਗੱਲਾਂ ਨੇ। ਤੇ ਜ਼ਰੂਰ ਵੀਰ ਜੀ ਮਿੱਟੀ ਦੀ ਸੇਵਾ ਪਹੁੰਚਾਓ। ਚਲੋ ਬਾਈ ਜੀ, ਉਹ ਤਾਂ ਕਹਿੰਦੇ ਨੇ ਕਿ ਸਾਨੂੰ ਪੱਠੇ ਦੀ ਨਾ ਲੋੜ ਪਵੇ, ਪਵਾਵੇ ਰੱਬ। ਹੁਣ ਜਿਨ੍ਹਾਂ ਦੇ ਟੁੱਟ ਗਏ ਬੰਨ੍ਹ, ਉਹਨਾਂ ਦਾ ਵੇਖੋ ਕੀ ਹਾਲ ਹੁੰਦੇ ਨੇ, ਘਰ ਡਿੱਗ ਰਹੇ ਨੇ, ਹੈਂ। ਤੇ ਜ਼ਰੂਰ ਉਹਨਾਂ ਦਾ ਸਾਥ ਦਿਓ, ਜਿੱਦਾਂ ਵੀ ਹੁੰਦੀ ਆ ਅਗਲੇ ਦੀ ਕਾਲ ਤੋਂ, ਬਿਨਾਂ ਕਾਲ ਤੋਂ ਹੀ ਜਿਨ੍ਹਾਂ ਦੇ ਬੰਨ੍ਹ ਟੁੱਟੇ, ਉਹਨਾਂ ਦੇ ਜਾ ਕੇ ਮਿੱਟੀ ਦੇ ਕੇ ਆਓ। ਚਾਹੇ ਕਰੇਟ ਭਰ ਕੇ ਲੈ ਕੇ ਜਾਓ, ਟਰਾਲੀਆਂ, ਅਗਲਿਆਂ ਦੇ JCBਆਂ ਲੱਗੀਆਂ ਹੋਈਆਂ ਨੇ, ਅਗਲਿਆਂ ਲਾਹੁਣ ਦਾ ਸਾਰਾ ਉਹਨਾਂ ਕੋਲ ਪ੍ਰਬੰਧ ਹੈਗਾ ਹੀ ਆ, ਤੇ ਜ਼ਰੂਰ ਪਹੁੰਚਾਓ। ਤੇ ਜੀਰੀਆਂ ਦਾ ਵੀ ਕਰਾਂਗੇ ਵਲੌਗ, ਨਿਸਰਨ ਡਈਆਂ ਵਾ ਜਿਹੜੀਆਂ ਗੇਤੀਆਂ। ਇਹ ਤਾਂ ਆਪਣੀ ਬਾਸਮਤੀ ਆ ਤੇ ਆਹ ਆਪਣਾ ਸੁੱਕਾ ਵਾ, ਇਹ ਸੁੱਕੀ ਲਾਈ ਸੀ ਬਾਸਮਤੀ, ਇਹ ਬੀਜੀ ਸੀ ਕੋਈ 23 ਮਈ ਨੂੰ। ਹਾਂ, ਇੱਦਾਂ ਦੀ ਆ, ਵਧੀਆ ਖੜ੍ਹੀ ਆ। ਥੋੜ੍ਹੀ ਜਿਹੀ ਆਪਣੇ ਕੋਈ ਤੇ ਧਿਆਨ ਨਹੀਂ ਦਿੱਤਾ ਗਿਆ, ਨਹੀਂ ਤੇ ਕਾਮਯਾਬ ਆ ਸੁੱਕੀ, ਵਧੀਆ ਵਾ। ਆਹ ਦੇਖ ਲਓ, ਇੰਨਾ ਮੀਂਹ ਪੈਣ ਡਿਆ ਵੇ, ਸੜਕਾਂ ਤੇ ਪਾਣੀ ਖਲੋਤਾ। ਪੱਠਿਆਂ ਦਾ, ਜਾਨਵਰਾਂ ਦੇ ਪੱਠਿਆਂ ਦਾ ਬਹੁਤ ਚਾਰੇ ਦਾ ਮੁਸ਼ਕਲ ਆ। ਆਹ ਵੀ ਨਿਸਰਨ ਡਈ। ਤੇ ਵੀਰ ਜੀ ਜ਼ਰੂਰ ਸਾਥ ਦਿਓ ਵਿਚਾਰਿਆਂ ਦਾ, ਕਿਉਂਕਿ ਉਹ ਵੀ ਇੱਕ ਜੰਗ ਹੀ ਲੜਨ ਦੇ ਵਿਚਾਰੇ, ਕਿ ਜੇ ਉਹਨਾਂ ਦਾ ਬਚਾਅ ਹੋ ਗਿਆ ਤੇ, ਕਿਉਂਕਿ ਅਗਲੇ ਦੇ ਪੈਰਾਂ ਪਿੱਛੇ ਪਰਮਾਤਮਾ ਦੇਖੋ ਸੁਣਦਾ ਹੈ ਨਾ, ਕੀ ਪਤਾ ਉਹਨਾਂ ਦੇ ਪੈਰਾਂ ਪਿੱਛੇ ਭਲਾ ਹੋ ਜਾਏ। ਹੁਣ ਜਿਨ੍ਹਾਂ ਦੀਆਂ ਆਹ ਸੇਫ ਨੇ, ਉਹਨਾਂ ਨੂੰ ਤੇ ਕੋਈ ਨਹੀਂ, ਉਹ ਤੇ ਜਿਹੜੇ ਆਮ ਹੁੰਦੇ ਉਹ ਹੱਸਦੇ, ਹਾਂ ਉੱਥੇ ਕੀ ਹੋਇਆ ਸੀ। ਉਹ ਕਹਿੰਦੇ ਨਾ, ਚਿੜੀਆਂ ਦਾ ਰੋਣਾ ਤੇ ਗਵਾਰਾਂ ਦਾ ਹਾਸਾ, ਉਹ ਹਾਲ ਹੁੰਦਾ ਕਈਆਂ ਦਾ। ਤੇ ਇਹਦੇ ਨਾਲੋਂ ਵੀਰ ਜੀ ਕਿਸੇ ਤੇ ਤੰਜ ਕੱਸਣ ਨਾਲੋਂ ਵੀ ਅਗਲਿਆਂ ਦੀ ਮਦਦ ਕਰੋ। ਐਂ ਛੱਡੋ ਪਰਾਂ, ਕੀ ਆਂਹਦਾ ਹੋਣਾ, ਇੱਕ ਦੂਜਾ ਆਂਹਦਾ ਹੋਣਾ, ਕੀ ਜਾਣਾ ਦੂਜੇ ਜਾਣਾ, ਜ਼ਰੂਰ ਉਹਨਾਂ ਦਾ ਸਾਥ ਦਿਓ। ਵਿਚਾਰੇ ਜੋ ਹਾਲਾਤ ਨੇ, ਰੋਣ ਡਏ ਨੇ, ਕਈ ਤੇ ਖੁਦਕੁਸ਼ੀਆਂ ਵਾਲੇ ਬੰਨੇ ਨੂੰ ਤੁਰਦੇ ਪਏ, ਉਹਨਾਂ ਦਾ ਸਾਥ ਦਿਓ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜ਼ਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।